ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਉਹ ਤੁਸੀਂ ਸਮਝ ਹੀ ਗਏ ਹੋਵੋਗੇ, ਐਕਚੁਅਲੀ ਬਾਈ ਨੇ ਉਹ ਨਾਮ ਲਿਆ ਤੇ ਹਰ ਐਕਟਰ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਇਹ ਦਿਨ ਆਵੇ। ਮੈਨੂੰ ਬਹੁਤ ਸਾਲ ਹੋ ਗਏ ਸੀ, ਪੰਦਰਾਂ ਸਾਲ ਹੋ ਗਏ ਸੀ ਪਿਛਲੇ ਮਝੈਲ ਵੇਲੇ ਮੈਨੂੰ ਬਹੁਤ ਪਿਆਰ ਮਿਲਿਆ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦੀ, ਹਮੇਸ਼ਾ ਹੀ ਮਿਲਿਆ, ਪਰ ਇੱਕ ਹੁੰਦਾ ਹੈ ਹਨਾ, ਜਿਵੇਂ ਆਪਾਂ ਟ੍ਰੇਲਰ ਜਦੋਂ ਲਾਂਚ ਕੀਤਾ ਸੀ ਉਦੋਂ ਨਹੀਂ ਸੀ ਸੋਚਿਆ ਕਿ ਅਸੀਂ ਜਦੋਂ Daaro ਸੁਪਰ ਹਿੱਟ ਵੀ ਹੋ ਜੂਗੀ ਤੇ ਅਸੀਂ ਇੱਥੇ ਫਿਰ ਸਕਸੈਸ ਪਾਰਟੀ ਕਰਾਂਗੇ ਜਾਂ ਅਸੀਂ ਪ੍ਰੀਮੀਅਰ ਕਰਾਂਗੇ। ਸੋ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਹ ਦਿਨ ਨਸੀਬ ਹੋਇਆ।